ਸਰਸ਼ੀ ਕਾਲ ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਗੱਲ ਕਰਾਂਗੇ ਬਜਟ ਨੂੰ ਲੈ ਕੇ ਦਾ ਦੇ ਕਿ ਕੇਂਦਰ ਸਰਕਾਰ ਦੇ ਵੱਲੋਂ ਬਜਟ ਪੇਸ਼ ਕੀਤਾ ਜਾ ਰਿਹਾ ਜਿਸ ਨੂੰ ਲੈ ਕੇ ਆਮ ਲੋਕਾਂ ਅਤੇ ਕਿਸਾਨਾਂ ਨੂੰ ਕਾਫੀ ਉਮੀਦਾਂ ਨੇ ਕਿ ਹੋ ਸਕਦਾ ਕਿ ਜਿਹੜਾ ਇਹ ਬਜਟ ਪੇਸ਼ ਕੀਤਾ ਜਾ ਰਿਹਾ ਇਸ ਦੇ ਵਿੱਚ ਆਮ ਲੋਕਾਂ ਨੂੰ ਰਾਹਤ ਮਿਲੇਗੀ ਤੇ ਨਾਲ ਹੀ ਕਿਸਾਨਾਂ ਨੂੰ ਵੀ ਕਾਫੀ ਰਾਹਤ ਮਿਲੇਗੀ ਉhti ਜੇਕਰ ਸ਼ਹਿਰ ਵਾਸੀਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਰਾਏ ਜਾਣਨੀ ਚਾਹੀਦੀ ਤਾਂ ਨਾ ਹੀ ਦੱਸਿਆ ਕਿ ਉਹਨਾਂ ਨੂੰ ਜਿਹੜਾ ਕਿ ਕੇਂਦਰ ਸਰਕਾਰ ਦੇ ਵੱਲੋਂ ਬਜਟ ਪੇਸ਼ ਕੀਤਾ ਜਾ ਰਿਹਾ ਉਸ ਤੋਂ ਕਾਫੀ ਉਮੀਦਾਂ ਨੇ ਆਉ ਸੁਣਦਿਆਂ ਲੋਕਾਂ ਦਾ ਹੋਰ ਕੀ ਕੁਝ ਕਹਿਣਾ ਮੈਂ ਪੁਨੀਤ ਮਹਾਰਾਣੀ ਦੀ ਕਿਤਾਜੀ ਕੇਂਦਰ ਸਰਕਾਰ ਦਾ ਬਜਟ ਪੇਸ਼ ਹੋ ਰਿਹਾ ਕੀ ਮਿੱਦ ਲਾ ਕੇ ਬੈਠੇ ਹੋ ਤੇ ਬਿਨੇ ਬਜਟ ਦੀ ਰਵਾਂ ਆਮ ਪਬਲਿਕ ਦੇ ਹੱਕ ਚਾਣਾ ਚਾਹੀਦਾ ਤੇ ਆਮ ਪਬਲਿਕ ਨੂੰ ਜਿਹੜੀ ਇਹ ਸਹੂਲਤਾਂ ਮਿਲਣੇ ਚਾਹੀਦੀਆਂ ਟੈਕਸ ਦੀ ਸਹੂਲਤਾਂ ਮਿਲਣੀ ਚਾਹੀਦੀਆਂ ਹੋਰ ਸਹੂਲਤਾਂ ਮਿਲਣ ਜਿੰਨਾ ਮਹਿੰਗਾਈ ਨੂੰ ਘੱਟ ਹੋਏ ਠੀਕ ਹੈ ਤਾਂ ਇਹਨਾਂ ਨੂੰ ਮਹਿੰਗਾਈ ਘੱਟ ਜਿਹੜੀ ਸਹੂਲਤਾਂ ਜਿਹੜਾ ਵਗੈਰਾ ਨਾ ਹੁੰਦੀ ਕਿ ਤੇ ਮਹਿੰਗਾਈ ਦਾ ਇਸ ਟਾਈਮ ਬਹੁਤ ਜ਼ਿਆਦਾ ਮਾਰ ਰਿਹਾ ਮੀਡਲ ਕਲਾਸ ਬੰਦੇ ਨੂੰ ਮਹਿੰਗਾਈ ਮਾਰੀ ਹੈ ਤੇ ਟੈਕਸ ਜ਼ਿਆਦਾ ਜ਼ਿਆਦਾ ਛੂਟ ਦੇਣੀ ਚਾਹੀਦੀ ਹੈ ਜਿੰਨਾ ਆਮ ਬੰਦੇ ਨੂੰ ਸਹੂਲਤਾਂ ਮਿਲ ਸਕਣ ਕਹਿੰਦੇ ਕਿ ਮਹਿੰਗਾਈ ਨਹੀਂ ਹੋ ਗਿਆ ਲੋਕਾਂ ਦੀ ਜੀਤ ਉੱਪਰ ਜ਼ਿਆਦਾ ਅਸਰ ਪੈ ਕੀ ਮੀਦ ਲਾ ਕੇ ਬੈਠੇ ਹੋ ਕੇਂਦਰ ਸਰਕਾਰ ਤੇ ਕੇਂਦਰ ਸਾਹਿਬ ਤੋਂ ਇਹ ਉਮੀਦ ਹੈ ਕਿ ਬਜਟ ਵਧੀਆ ਤੋਂ ਵਧੀਆ ਦਿੱਤਾ ਜਾਏ ਤੇ ਹਰ ਮੀਡੀਅਮ ਕਲਾਸ ਬੰਦੇ ਨੂੰ ਜਿਆਦਾ ਜਿਆਦਾ ਸਹੂਲਤਾਂ ਦਿੱਤੀ ਜਾਣ ਪੰਜਾਬ ਦੇ ਹੱਕ ਦੇ ਵਿੱਚ ਬਜਟ ਆਉਣਾ ਚਾਹੀਦਾ ਹੈ ਪੰਜਾਬ ਦੇ ਆਕੇ ਬਜਟ ਆਉਣਾ ਚਾਹੀਦਾ ਹੈ ਜਿਦਾ ਜਿਦਾ ਪੰਜਾਬ ਨੂੰ ਸਹੂਲਤਾਂ ਦਿੱਤੀਆਂ ਪੰਜਾਬ ਨੂੰ ਵੱਧ ਤੋਂ ਵੱਧ ਫੈਸਿਲਿਟੀ ਦਿੱਤੀ ਜਾਵੇ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਫੈਸਿਲਿਟੀ ਹੋਣ ਦੇ ਕਾਰਨ ਦਾਹੀਂ ਪੰਜਾਬ ਗ੍ਰੋਥ ਕਰ ਚੁੱਕਾ ਹੈ ਹੁਣ ਪੰਜਾਬ ਸਭ ਤੋਂ ਪਿੱਛੇ ਜਾਇਆ ਜਾ ਰਿਹਾ ਬਾਕੀ ਸਟੇਟਾਂ ਸਭ ਅੱਗੇ ਹੋ ਰਹੀਆਂ ਮੈਂ ਕਿ ਕਿਸਾਨਾਂ ਦੇ ਹਿੱਤ ਦੀ ਗੱਲ ਕਰ ਰਿਹਾ ਹਾਂ ਕਿਸਾਨਾਂ ਦੇ ਹੱਕ ਦੇ ਵਿੱਚ ਵੀ ਬਜਟ ਆਉਣਾ ਚਾਹੀਦਾ ਜੀ ਕਿਸਾਨ ਨਹੀਂ ਵੇਖੋ ਜੀ ਹਰ ਚੀਜ਼ ਹੈ ਕਿਸਾਨ ਅਗੇ ਤੇ ਹੀ ਲੋਕ ਅਗੇ ਆ ਕਿਸਾਨਾਂ ਦੇ ਹੱਕ ਤੇ ਸਭ ਤੋਂ ਪਹਿਲੇ ਬਜਟ ਦੀ ਰੱਖ ਕਿਸਾਨਾਂ ਦੀ ਦੀਗੀਆਂ ਵੀ ਮੰਗਾਈਆਂ ਉਹਨਾਂ ਨੂੰ ਜਿਹਦਾ ਪੂਰੇ ਪੂਰੇ ਨਏ ਉਹਨਾਂ ਕਿਸੇ ਨਾ ਨਜ਼ਰ ਅੰਦਾਜ਼ ਨਹੀਂ ਕਰਨਾ ਚਾਹੀਦਾ ਜੋ ਵੀ ਹੈ ਪ੍ਰੋਪਰ ਦੇਣੇ ਚਾਹੀਦੇ ਜੀ ਉਮੀਦਾਂ ਲਾ ਕੇ ਬੈਠੇ ਹਾਂ ਕਿ ਸਹੀ ਬਜਟ ਆਵੇ ਕਿ ਸਾਡੇ ਹੱਕ ਦਾ ਬਿਲਕੁਲ ਇਹੀ ਤੇ ਉਮੀਦ ਇਹੀ ਹੈ ਕਿ ਫਿਰ ਬਿਲਕੁਲ ਵਧੀਆ ਆਏਗਾ ਜੇ ਵਧੀਆ ਬਜਟ ਆਏਗਾ ਤੇ ਤਾਂ ਹੀ ਕੋ ਸਿਸਟਮ ਬਣ ਸਕੇਗਾ ਜੀ ਕਿ ਕਹਿਣਾ ਚਾਹੋਗੇ ਜੇ ਬਜਟ ਪੇਸ਼ ਹੋਣਾ ਕਿੰਨਾ ਸਰਕਾਰ ਦਾ ਕੀ ਉਮੀਦਾਂ ਲੱਗ ਬੈਠੇ ਦੇਖੋ ਇਸ ਬਜਟ ਤੋਂ ਆਮ ਆਦਮੀ ਨੂੰ ਕਾਫੀ ਉਮੀਦਾਂ ਨੇ ਕਿਉਂਕਿ ਇਹ ਤੀਜੇ ਅੰਤਰਾਲ ਦਾ ਸਰਕਾਰ ਦਾ ਪਹਿਲਾ ਬਜਟ ਹੈ ਤੇ ਬਹੁਤ ਉਮੀਦਾਂ ਨੇ ਜਿਵੇਂ ਇਨੀ ਮਹਿੰਗਾਈ ਵਧ ਰਹੀ ਹੈ ਸਭ ਕੁਝ ਲੋਕ ਪਰੇਸ਼ਾਨ ਨੇ ਤੇ ਉਮੀਦਾਂ ਉਮੀਦ ਕਰਾਂਗੇ ਕਿ ਆਮ ਆਦਮੀ ਨੂੰ ਜਿਹੜੀਆਂ ਬੇਸਿਕ ਸਹੂਲਤਾਂ ਚਾਹੀਦੀਆਂ ਹੁੰਦੀਆਂ ਹਨ ਉੱਤੇ ਸਰਕਾਰ ਕੋਈ ਨਾ ਕੋਈ ਫਾਇਦਾ ਦਵੇ ਦੂਜੀ ਮੇਨ ਗੱਲ ਇਹ ਹੈ ਕਿ ਟੈਕਸ ਛੂਟ ਟੈਕਸ ਜਿਹੜੇ ਸਲੈਬ ਹੈ ਉਸ ਵੇਲੇ ਕਾਫੀ ਘਟਨੇ ਤੇ ਕਾਫੀ ਸਾਨੂੰ ਮੋਟਾ ਟੈਕਸ ਪੰਨਾ ਪੈਂਦਾ ਹੈ ਜੀਐਸਟੀ ਵੱਖਰਾ ਆਪਾਂ ਭਰਦੇ ਆਂ ਹਰ ਤਰ੍ਹਾਂ ਦੇ ਟੈਕਸ ਆਪਾਂ ਵੱਖਰੇ ਭਰਦੇ ਕੋਈ ਵੀ ਚੀਜ਼ ਲੈਨੇ ਹੋ ਤੇ ਅਲੱਗ ਟੈਕਸ ਲੱਗਦਾ ਤੇ ਟੈਕਸ ਸਲੈਬ ਇਹਨਾਂ ਨੂੰ ਜ਼ਰੂਰ ਵਧਾਣਾ ਚਾਹੀਦਾ ਹੈ ਤਾਂ ਕਿ ਲੋਕਾਂ ਦੇ ਜੇਬ 'ਚ ਪੈਸਾ ਆਵੇ ਤਾਂ ਹੀ ਮਾਰਕੀਟ 'ਚ ਪੈਸਾ ਆਊਗਾ ਨਹੀਂ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਵੀ ਹੋਣਾ ਚਾਹੀਦਾ ਕੋਈ ਪਛਾਣ ਦਾ ਤਾਂ ਕਹਿ ਗਿਆ ਕਿ ਸਾਨੂੰ ਕਿਸਾਨ ਵੀ ਦੇਖੋ ਕਾਫੀ ਦੇਰ ਤੋਂ ਸੰਘਰਸ਼ ਕਰ ਰਹੇ ਨੇ ਮਤਲਬ ਉਹਨਾਂ ਦੇ ਹੱਕ ਵਿੱਚ ਵੀ ਉਹਨਾਂ ਨੂੰ ਜਿਹੜੀਆਂ ਮੰਗਾਂ ਉਹਨਾਂ ਦੀਆਂ ਇੱਕ ਵਾਰੀ ਚੰਗੀ ਤਰ੍ਹਾਂ ਸੁਨੀਆਂ ਚਾਹੀਦੀਆਂ ਤਾਂ ਕਿ ਬੈਠ ਕੇ ਵਿਚਲਾ ਕੋਈ ਰਾਹ ਕੱਟਿਆ ਜਾਵੇ ਤਾਂ ਕਿ ਕਿਸਾਨ ਵੀ ਖੁਸ਼ ਹੋਣ ਕਿਉਂਕਿ ਸਾਰੀ ਇਕਨੋਮੀ ਹੀ ਕਿਸਾਨਾਂ ਤੇ ਡਿਪੈਂਡੈਂਟ ਹੈ ਪੰਜਾਬ ਚ ਖਾਸ ਕਰ ਅੱਜ ਕਹਿ ਸਕਦਾ ਕਿ ਕਲੈਕਸ਼ਨ ਕਰਕੇ ਰਾਹਤ ਭਰੀ ਖਬਰ ਆ ਸਕਦੀ ਹੈ ਹਾਂਜੀ ਉਮੀਦ ਹੈ ਕਿ ਇਸ ਵਾਰ ਸਰਕਾਰ ਰਾਹਤ ਭਰੀ ਖਬਰ ਦੇਗੀ ਤੇ ਆਮ ਜਨਤਾ ਨੂੰ ਕਾਫੀ ਫਾਇਦਾ ਹੋਏਗਾ ਉਮੀਦ ਮੇਰਾ ਨਾਮ ਸ਼ਵਾਨੀ ਸ਼ਰਮਾ ਵਾ ਜੀ ਮੈਂ ਅੱਜ ਬਜਟ ਪੇਸ਼ ਹੋਣਾ ਕੀ ਉਮੀਦ ਲਾ ਕੇ ਬੈਠੇ ਤੁਸੀਂ ਇੱਕ ਮਹਿਲਾ ਹੋਣ ਦੇ ਨਾਲ ਇੱਕ ਮਹਿਲਾ ਹੋਣ ਦੇ ਨਾਲ ਤੇ ਬਹੁਤ ਉਮੀਦ ਲਗਾਈ ਹੈ ਕਿ ਕਿਉਂਕਿ ਜਿਹੜਾ ਬਜਟ ਪੇਸ਼ ਕਰਨ ਜਾ ਰਹੇ ਨੇ ਉਹ ਵੀ ਸਾਡੇ ਇੱਕ ਮਹਿਲਾ ਨੇ ਜਿਹੜੇ ਵਿੱਤ ਮੰਤਰੀ ਨੇ ਸਿਤਾਰਾ ਮਨਜੀ ਅਸੀਂ ਚਾਹੁੰਦੇ ਆ ਕਿ ਮਤਲਬ ਵਧੀਆ ਬਜਟ ਪੇਸ਼ ਕਰਨ ਲੇਡੀਜ਼ ਦੇ ਹੱਕ ਚ ਕਰਨ ਸਾਡੀ ਗ੍ਰੈਸਟੀ ਵਧੀਆ ਚੱਲ ਸਕੇ ਰਸੋਈ ਗੈਸ ਦੇ ਲਈ ਸਸਤਾ ਕਰ ਕਰ ਦੇਣ ਮਤਲਬ ਇੱਕ ਮਹਿਲਾ ਨੂੰ ਧਿਆਨ ਚ ਰੱਖ ਦੋ ਕਿ ਕਿ ਮਹਿਲਾ ਤੋਂ ਬਾਅਦ ਇਹ ਦੁੱਖ ਕੋਈ ਨਹੀਂ ਜਾਣ ਸਕਦਾ ਕਿ ਬਜਟ 1 2 ਰੁਪਏ ਹਿਲੰਨਾ ਕਿੰਨਾ ਫਰਕ ਪੈਂਦਾ ਕਿੰਨਾ ਜੀਬ ਤੇ ਅਸਰ ਪੈਂਦਾ ਪਿਆ ਜੀ ਇਸ ਟਾਈਮ ਤੇ ਦੇਖੋ ਰਸੋਈ ਗੈਸ ਬਹੁਤ ਮਹਿੰਗੀ ਹੈ ਉਤੋਂ ਸਬਜ਼ੀਆਂ ਇੰਨੀਆਂ ਮਹਿੰਗੀਆਂ ਹੋ ਗਈਆਂ ਵਾ ਦਾਣਾਂ ਦਾ ਰੇਟ ਡਬਲ ਟ੍ਰਿਪਲ ਹੋ ਗਿਆ ਵੈ ਕਿਤੇ ਨਾ ਕਿਤੇ ਰਸੋਈ ਦਾ ਅਸਰ ਜਿਹੜਾ ਵੈ ਉਹ ਕਰਦੇ ਦੇਖੋ ਐਜੂਕੇਸ਼ਨ ਇੰਨੀ ਮਹਿੰਗੀ ਹੋ ਗਈ ਹੈ ਪ੍ਰਾਈਵੇਟ ਸੈਕਟਰ ਜਿੰਨੇ ਵੀ ਆਪਾਂ ਬੱਚੇ ਪੜ੍ਹਾਣੇ ਆ ਉੱਥੇ ਕਿੰਨਾ ਹੋ ਗਿਆ ਔਰ ਜਿਹੜੇ ਗਵਰਨਮੈਂਟ ਸੈਕਟਰ ਨੇ ਉਹਨਾਂ ਵਿੱਚ ਪੜਾਈ ਹਜ ਤੱਕ ਨਹੀਂ ਵਧੀਆ ਮੈਨੂੰ ਲੱਗਦਾ ਉੱਪਰ ਉਹ ਵੀ ਸ਼ਿਕੰਜਾ ਕਸਣਾ ਚਾਹੀਦਾ ਕਿ ਜਿਹੜੇ ਸੈਂਟਰ ਦੀ ਪੋਲਿਸੀਜ਼ ਜਿਹੜੀਆਂ ਐਡਿਟ ਸਕੂਲ ਨੇ ਉਹਨਾਂ ਮਿਲਦੀ ਹਾਂ ਜੀ ਰਾਹਤ ਮਿਲਦੀ ਹੈ ਹਾਂ ਜੀ ਤਿੰਨ ਵਿਧਾਨ ਸਭਾ ਦੇ ਆ ਚੋਣ ਆ ਰਹੇ ਤਿੰਨ ਸਟੇਟ ਦੇ ਵਿੱਚ ਸਾਨੂੰ ਲੱਗਦਾ ਹੈ ਕਿ ਦੇਖੋ ਜਿਹੜੀ ਇਲੈਕਸ਼ਨ ਹੈ ਵਾਲੀ ਮੋਸਟਲੀ ਤਾਂ ਦੇਖੋ ਜਿਹੜੇ ਲੋਕ ਮੀਡਲ ਕਲਾਸ ਹੈ ਗਿਣਤੀ ਉਹਨਾਂ ਦੀ ਹੋਈ ਜ਼ਿਆਦਾ ਹੁੰਦੀ ਹੈ ਵੋਟ ਵੀ ਜਿਆਦਾ ਮਿਡਲ ਕਲਾਸ ਹੀ ਪਾਉਂਦੀ ਹੈ ਜਾਂ ਜਾਂ ਨਿਚਲੀ ਕਲਾਸ ਪਾਉਂਦੀ ਹੈ ਤੇ ਜੇ ਅਗਰ ਲੋਅਰ ਮਿਡਲ ਕਲਾਸ ਤੇ ਮਿਡਲ ਕਲਾਸ ਨੂੰ ਅਗਰ ਸਹੂਲਤਾ ਦਿੱਤੀਆਂ ਜਾਣਗੀਆਂ ਤੇ ਉਹ ਬਜਟ ਤੋਂ ਖੁਸ਼ ਹੋ ਕੇ ਜ਼ਰੂਰ ਇਹਨਾਂ ਦੇ ਹੱਕ 'ਚ ਵੋਟ ਪਾਣਗੇ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਸਰਕਾਰ ਹੈ ਵਧੀਆ ਬਜਟ ਪੇਸ਼ ਕੀਤੇ ਕਰੇਗੀ ਕਿਸਾਨਾਂ ਦੇ ਹੱਕ 'ਚ ਵਧੀਆ ਕਰੇਗੀ ਜਿਹੜੇ ਅਸੀਂ ਮਹਿਲਾਵਾਂ ਮੈਂ ਉਹਦੀ ਡਸੋਈ ਗੈਸ ਲਈ ਉਹਦੀ ਵੀ ਵਧੀਆ ਕਰੇਗੀ ਨਾਲ ਦੀ ਨਾਲ ਜਿਹੜੇ ਸਾਡੇ ਘਰੇਲੂ ਆਪਣੇ ਸਾਡੇ ਭਰਾ ਨੇ ਸਾਡੇ ਘਰ ਚਲਾਉਣ ਵਾਲੇ ਸਾਡੇ ਮਰਦ ਨੇ ਉਹਨਾਂ ਦੇ ਹੱਕ 'ਚ ਵੀ ਕੁਝ ਨਾ ਕੁਝ ਪੇਸ਼ ਕਰੇਗੀ ਰਾਹਤ ਭਰੀ ਖਬਰ ਆ ਸਕਦੀ ਹੈ ਰਾਤ ਖ ਕਰ ਰਹੇ ਆ ਕਿ ਅਗਲੀ ਇਲੈਕਸ਼ਨਾਂ ਨੂੰ ਦੇਖਦੇ ਹੋਏ ਜਰੂਰ ਉਹ ਵਧੀ ਆਪਣਾ ਨਾਮ ਦਾ ਮੈਂ ਰਮਨਦੀਪ ਸਿੰਘ ਜੋ ਕਿ ਕਿਸਾਨ ਪਰਿਵਾਰ ਨਾਲ ਸੰਬੰਧਿਤ ਹੈ ਜੋ ਕਿ ਬਾਡ ਸ਼ੰਭੂ ਬਾਡਾਂ ਤੇ ਬੜੇ ਚਿਰਾਂ ਤੋਂ ਰੋਲ ਰਹੇ ਆ ਸਰਕਾਰ ਸਾਡੀ ਕੋਈ ਸੁਣਵਾਈ ਨਹੀਂ ਕਰਦੀ ਜੋ ਕਿ ਸਰਕਾਰ ਨੂੰ ਬੇਨਤੀ ਹੈ ਕਿ ਸਾਡੀਆਂ ਤਰੰਤ ਮੰਗਾਂ ਮੰਨੀਆਂ ਜਾਣ ਲੱਗਦਾ ਕਿ ਜਿਹੜਾ ਅੱਜ ਬਜਟ ਪੇਸ਼ ਹੋਣਾ ਉਹਦੇ ਵਿੱਚ ਕਿਸਾਨਾਂ ਦੇ ਮੁੱਦੇ ਰੱਖੇ ਜਾਣਗੇ ਕਿਸਾਨਾਂ ਦੇ ਹੱਥ ਚ ਬਜਟ ਆ ਸਕਦਾ ਹਾਂ ਜੀ ਜੇ ਕਿਸਾਨਾਂ ਦੇ ਹੱਕ ਵਿੱਚ ਜਾਊ ਤੇ ਬਹੁਤ ਬਹੁਤ ਸਰਕਾਰ ਦਾ ਧੰਨਵਾਦ ਹੈ ਜੀ ਤੇ ਬਾਕੀ ਇਹ ਆ ਵੀ ਸਰਕਾਰ ਨੂੰ ਸਾਡੀਆਂ ਮੰਗਾਂ ਤੁਰੰਤ ਮੰਨੀਆਂ ਜਾਣ ਲੱਗਦਾ ਕਿ ਮਿਗਾਈ ਬਹੁਤ ਜਿਆਦਾ ਹੋ ਗਈ ਹੈ ਲੋਕਾਂ ਦੀ ਜੇਬ ਤੇ ਪ੍ਰੈਸਰ ਕਾਫੀ ਪੈਂਦਾ ਪਿਆ ਸਰ ਜੀ ਬਹੁਤ ਜਿਆਦਾ ਅਸਰ ਹੋ ਰਿਹਾ ਵਾ ਤੇ ਬਾਕੀ ਇਹ ਆ ਵੀ ਜੋ ਕਿਸਾਨ 7-800 ਦੇ ਕਰੀਬ ਸ਼ਹੀਦ ਹੋਏ ਨੇ ਉਹਨਾਂ ਦੇ ਆ ਪਰਿਵਾਰਾਂ ਨੂੰ ਤੁਰੰਤ ਸਹਾਇਤਾ ਦਿੱਤੀ ਜਾਵੇ ਤੇ ਸਰਕਾਰ ਖੈਰ ਹੋ ਦੇਖਣਾ ਹੋਵੇਗਾ ਕਿ ਲੋਕਾਂ ਦੀਆਂ ਉਮੀਦਾਂ ਦੇ ਉੱਤੇ ਕੇਂਦਰ ਸਰਕਾਰ ਕਿੰਨਾ ਕੁ ਖੜਾ ਉtreਗੀ ਜਿਸ ਤਰੀਕੇ ਦੇ ਨਾਲ ਲੋਕ ਉਮੀਦਾਂ ਲਗਾ ਰਹੇ ਨੇ ਜਨਤਾ ਨੂੰ ਉਮੀਦ ਹੈ ਕਿ ਇਸ ਵਾਰ ਜਿਹੜਾ ਬਜਟ ਪੇਸ਼ ਹੋਣ ਜਾ ਰਿਹਾ ਹੈ ਜਿਸ ਦੇ ਵਿੱਚ ਕੁਝ ਨਾ ਕੁਝ ਖਾਸ ਜ਼ਰੂਰ ਰਹੇਗਾ ਤੇ ਰਾਹਤ ਵੀ ਜ਼ਰੂਰ ਮਿਲੇਗੀ ਬਿਊਰੋ ਰਿਪੋਰਟ ਅਖੰਡ ਲੋਕ